ਅਕਸ਼ਰੀਕਾਲ ਸਤਿਉ ਅੱਜ ਸਵੇਰੇ ਅਖਬਾਰਾਂ ਵਿੱਚ ਖਬਰ ਛਪੀ ਜਿਸ ਨੇ ਧਿਆਨ ਖਿੱਚਿਆ ਉਹ ਖਬਰ ਸੀ ਕਿ 20 ਸਾਲਾਂ ਨੌਜਵਾਨ ਆਰੀਨ ਦੇ ਗੋਲੀਆਂ ਮਾਰ ਕੇ ਉਸ ਦੀ ਹੱਤਿਆ ਕਰ ਦਿੱਤੀ ਗਈ ਇਹ ਚੁਕਾ ਦੇਣ ਵਾਲੀ ਖਬਰ ਸੀ ਔਰ ਅਖਬਾਰਾਂ ਜਿਹੜੀ ਖਬਰ ਛਪੀ ਉਸ ਤੋਂ ਬਾਅਦ ਜਦ ਹੁਣ ਪੁਲਿਸ ਨੇ ਖੁਲਾਸੇ ਕੀਤੇ ਤਾਂ ਖੁਲਾਸੇ ਜਮਾਂ ਹੀ ਉਲਟ ਨੇ ਔਰ ਉਹਨਾਂ ਤੋਂ ਇਹ ਪਤਾ ਲੱਗਦਾ ਕਿ ਜਦ ਰੰਜਿਸ਼ ਵੱਧ ਜਾਂਦੀ ਹੈ ਤਾਂ ਰਿਸ਼ਤੇ ਵੀ ਸਾੜ ਦਿੰਦੀ ਹੈ ਰਿਸ਼ਤੇ ਵੀ ਤਾੜ ਤਾੜ ਕਰ ਦਿੰਦੀ ਹੈ ਕਿਹਾ ਜਾਂਦਾ ਇਹਨਾਂ ਕਿ ਆਪਣਾ ਮਾਰੂ ਤਮੀ ਛਾਵੇਂ ਸਿੱਟੂ ਪਰ ਆਪਣਾ ਮਾਰੂ ਹੀ ਕਿਉਂ ਜੇ ਆਪਣਾ ਹੀ ਮਾਰੂ ਤਾਂ ਉਸ ਦੀ ਮਨੋਵਿਗਿਆਨਿਕ ਸਥਿਤੀ ਬਾਰੇ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਉਹ ਵਿਗੜ ਚੁੱਕੀ ਹੈ ਹੁਣ ਤੁਹਾਨੂੰ ਦੱਸ ਦਿਆਂ ਕਿ ਸਵੇਰੇ ਅਖਬਾਰਾਂ ਵਿੱਚ ਖਬਰ ਛਪੀ ਕਿ ਮਾਮੇ ਭੂਆ ਦੇ ਜਿਹੜੇ ਦੋ ਬੱਚੇ ਆ ਦੋ ਨਿਆਣੇ ਆ ਇੱਕ ਦੀ ਉਮਰ 20 ਸਾਲ ਇੱਕ ਦੀ ਉਮਰ 26 ਸਾਲ ਉਹ ਰੈਡੀਮੇਡ ਦਾ ਕੰਮ ਕਰਦੇ ਆ ਤੇ ਲੁਧਿਆਣੇ ਤੋਂ ਕੱਪੜੇ ਲੈ ਕੇ ਜਦੋਂ ਵਾਪਸ ਆ ਰਹੇ ਸਨ ਤਾਂ ਦੋਨਾਂ ਚੋਂ ਇੱਕ ਨੂੰ ਉਲਟੀ ਆ ਜਾਂਦੀ ਹੈ ਉਹ ਗੱਡੀ ਰੋਕ ਲੈਂਦਾ ਤੇ ਐਨੇ ਨੂੰ ਹੀ ਮੋਟਰਸਾਈਕਲਾਂ ਲੁਟੇਰੇ ਆ ਜਾਂਦੇ ਆ ਤਿੰਨ ਔਰ ਉਹ ਆ ਕੇ ਉਹਨਾਂ ਨੂੰ ਘੇਰ ਲੈਂਦੇ ਆ ਕਹਿ ਦਿੰਦੇ ਆ ਕਿ ਜੋ ਹੈਗਾ ਦੇ ਦਿਓ ਔਰ ਜਿਹੜਾ 26 ਸਾਲਾ ਆ ਨਵੀਨ ਉਹ ਮੌਕੇ ਨੂੰ ਦੇਖਦੇ ਹੋਏ ਡਰ ਕੇ ਉਥੋਂ ਭੱਜ ਜਾਂਦਾ ਤੇ ਜਿਹੜਾ ਆਰੀਆ ਨੇ ਉਹ ਵਿਰੋਧ ਕਰਦਾ ਤੇ ਜਿਹੜੇ ਲੁਟੇਰੇ ਆ ਉਹ ਆਰੀਆਂ ਦੇ 20 ਸਾਲਾਂ ਆਰੀਆਂ ਦੇ ਗੋਲੀਆਂ ਮਾਰ ਦਿੰਦੇ ਇੱਕ ਛਾਤੀ 'ਚ ਵੱਜਦੀ ਇੱਕ ਸਿਰ 'ਚ ਵੱਜਦੀ ਹੈ ਤੇ ਉਸ ਦੀ ਮੌਕੇ ਤੇ ਮੌਤ ਹੋ ਜਾਂਦੀ ਹੈ ਪੁਲਿਸ ਇਸ ਮਸਲੇ ਨੂੰ ਇੰਨਾ ਈਜ਼ੀ ਨਹੀਂ ਸਮਝਦੀ ਇੰਨਾ ਈਜ਼ੀ ਨਹੀਂ ਲੈਂਦੀ ਪੁਲਿਸ ਪਰਦੇ ਦੇ ਪਿੱਛੇਲੀ ਕਹਾਣੀ ਜਾਨਣਾ ਚਾਹੁੰਦੀ ਹੁੰਦੀ ਹੈ ਔਰ ਪੁਲਿਸ ਇਸ ਬਲਾਈਂਡ ਮਰਡਰ ਨੂੰ ਜਦ ਸੋਲਵ ਕਰਦੀ ਹੈ ਤਾਂ ਖੁਲਾਸੇ ਬਹੁਤ ਵੱਡੇ ਹੁੰਦੇ ਹਨ ਤਦ ਪਤਾ ਲੱਗਦਾ ਕਿ ਨਫ਼ਰਤ ਅਤੇ ਜਿਹੜਾ ਆਪਣੇ ਆਪ 'ਚ ਇਨਸੈਕਿਉਰਿਟੀ ਹੁੰਦੀ ਹੈ ਉਹ ਕਈ ਵੇਲੇ ਕਤਲ ਕਰਵਾ ਦਿੰਦੀ ਹੈ ਜਿਨ੍ਹਾਂ ਰਿਸ਼ਤਿਆਂ ਨੇ ਛਾਂ ਕਰਨੀ ਹੁੰਦੀ ਹੈ ਜਦ ਉਹੀ ਰਿਸ਼ਤੇ ਪਰਿਵਾਰ ਦੀ ਸੁੱਖ ਸਮਰiddhi ਖੋਣ ਦੀ ਕੋਸ਼ਿਸ਼ ਕਰਦੇ ਆ ਔਰ ਖੋਹ ਲੈਂਦੇ ਆ ਤੇ ਕਿੰਨਾ ਦੁੱਖ ਲੱਗਦਾ ਪੁਲਿਸ ਨੇ ਬਹੁਤ ਵੱਡੇ ਖੁਲਾਸੇ ਕੀਤੇ ਖੁਲਾਸਿਆਂ ਚੋਂ ਇਹ ਪਤਾ ਲੱਗਿਆ ਕਿ ਜਿਸ ਦਿਨ ਇਹ ਮਰਡਰ ਹੋਇਆ ਗੱਡੀ ਵਿੱਚ ਸਿਰਫ ਦੋ ਜਾਣੇ ਮੌਜੂਦ ਸਨ ਜਿਹਨਾਂ ਵਿੱਚੋਂ ਇੱਕ ਕਾਤਲ ਸੀ ਤੇ ਇੱਕ ਦਾ ਕਤਲ ਹੋਇਆ ਰੰਜਸ਼ ਇਸ ਕਰਕੇ ਵੱਧ ਗਈ ਕਿਉਂਕਿ ਦੱਸਿਆ ਜਾ ਰਿਹਾ ਜਿਹੜਾ ਨਵੀਨ ਹੈ ਉਸਦੇ ਮਤਇਤ ਆਰੀਨ ਮੁੰਡਾ ਆਪਣੀ ਭੂਆ ਦੇ ਮੁੰਡੇ ਕੋਲ ਦੁਕਾਨ ਤੇ ਇਕੱਠੇ ਕੰਮ ਕਰ ਰਿਹਾ ਸੀ ਪਿਛਲੇ 4-5 ਸਾਲ ਤੋਂ ਤੇ ਹੁਣ ਆਰੀਨ ਆਪਣੀ ਦੁਕਾਨ ਖੋਲਣਾ ਚਾਹੁੰਦਾ ਸੀ ਜਿਸ ਦੇ ਕਰਕੇ ਨਵੀਨ ਇਨਸਿਕਿਉਰ ਸੀ ਉਸਨੇ ਆਪਣੇ ਦੋਸਤ ਗੁਰਮਖ ਤੇ ਗਰਦੀਪ ਨਾਲ ਗੱਲ ਕੀਤੀ ਕਿ ਨਵੀਨ ਆਪਣਾ ਕੰਮ ਖੋਲਣ ਨੂੰ ਫਿਰਦਾ ਹੈ ਗਾਹਕ ਵੰਡੇ ਜਾਣਗੇ ਹੋ ਸਕਦਾ ਮੇਰਾ ਕੰਪੀਟੀਸ਼ਨ ਪੂਰਾ ਹੋ ਜਾਵੇ ਤੇ ਉਸਦੇ ਦੋਸਤ ਜਿਹੜੇ ਆ ਇਹਨਾਂ ਨੇ ਸਲਾਹ مشورہ ਕਰਾ ਕੇ ਜੇ ਚੰਗੇ ਹੁੰਦੇ ਦੋਨਾਂ ਭਰਾਵਾਂ ਨੂੰ ਇੱਕ ਕਰਦੇ ਇੱਕ ਨਹੀਂ ਕੀਤਾ ਸੁਗਨ ਨਵੀਨ ਨੂੰ ਕਹਿ ਤਾ ਕਿ ਦਾ ਕੰਮੇ ਚੱਕ ਦੇ ਦਾ ਕੰਮ ਤਮਾਮ ਕਰ ਦੇ ਉਸ ਨੂੰ ਇਲੀਗਲ ਵੈਪਨ ਦੇ ਦਿੱਤਾ ਔਰ ਨਵੀਨ ਨੇ ਇੱਕ ਕਹਾਣੀ ਰਚੀ ਕਿ ਗੜ ਸ਼ੰਕਰ ਦੇ ਕੋਲ ਸ਼ਾਹਪੁਰ ਘਾਟੇ ਦੇ ਨਜ਼ਦੀਕ ਸਾਨੂੰ ਜੀ ਲੁਟੇਰਿਆ ਨੇ ਘੇਰ ਲਿਆ ਪਰ ਨਾ ਕੋਈ ਚੋਰ ਆਇਆ ਨਾ ਕੋਈ ਲੁਟੇਰਾ ਆਇਆ ਚੋਰ ਸੀਤਾ ਨਵੀਨ ਦੇ ਮਨ ਵਿੱਚ ਸੀ ਕਿਉਂਕਿ ਲਹੂ ਦਾ ਰੰਗ ਉਸ ਦਾ ਚਿੱਟਾ ਹੋ ਚੁੱਕਿਆ ਸੀ ਤੇ ਉਸ ਨੇ ਉੱਥੇ 1.5 ਵਜੇ ਦੇ ਕਰੀਬ ਜਿਹੜੀ ਆਰੀਅਨ ਦੇ ਗੋਲੀ ਮਾਰ ਦਿੱਤੀ ਆਪ ਹੀ ਇੱਕ ਛਾਤੀ ਤੇ ਮਾਰੀ ਇੱਕ ਸਿਰ ਤੇ ਮਾਰੀ ਉਸ ਦਾ ਮੌਕੇ ਤੇ ਕਤਲ ਕਰ ਦਿੱਤਾ ਤੇ ਲੋਕਾਂ ਨੂੰ ਇੱਕ ਝੂਠੀ ਕਹਾਣੀ ਸੁਣਾਈ ਕਿ ਲੁਟੇਰੇ ਆ ਕੇ ਜਿਹੜੇ ਉਸ ਦੇ ਭਰਾ ਨੂੰ ਉਸ ਦੇ ਮਾਮੇ ਦੇ ਮੁੰਡੇ ਨੂੰ ਗੋਲੀਆਂ ਮਾਰ ਕੇ ਪਰ ਅਸਲੀ ਰੰਜਿਸ਼ ਇਹ ਸੀ ਕਿ ਉਹ ਨਹੀਂ ਸੀ ਚਾਹੁੰਦਾ ਆਰੀਨ ਆਪਣਾ ਕੰਮ ਕਰੇ ਤੁਸੀਂ ਤਸਵੀਰ ਰੱਖੂਗੇ ਕਿੰਨਾ ਸੋਹਣਾ ਸੁਨੱਖਾ ਨੌਜਵਾਨ ਮਹਿਜ 20 ਸਾਲ ਦਾ ਨੌਜਵਾਨ ਜੋ ਆਪਣੇ ਪਰਿਵਾਰ ਦਾ ਚੰਗਾ ਫਿਊਚਰ ਚਾਹੁੰਦਾ ਸੀ ਉਸਦੇ ਹੀ ਭੂਆ ਦੇ ਮੁੰਡੇ ਨੂੰ ਉਸਦਾ ਕਤਲ ਕਰ ਦਿੱਤਾ ਦੇਖੋ ਕਿਵੇਂ ਰਿਸ਼ਤੇ ਸਾੜ ਦਿੱਤੇ ਔਰ ਭੈਣ ਭਰਾ ਕਿਉਂਕਿ ਮਾਮੇ ਭੂਆ ਦੇ ਇਹ ਬੱਚੇ ਸਨ ਤੇ ਭੈਣ ਭਰਾ ਦਾ ਰਿਸ਼ਤਾ ਵੀ ਖਰਾਬ ਹੋ ਜਾਂਦਾ ਹੈ ਉਹਦੇ ਵਿੱਚ ਵੀ ਜ਼ਰੂਰ ਤਰੇੜਾ ਆ ਜਾਂਦੀਆਂ ਮੌਕੇ ਦੇ ਤਸਵੀਰਾਂ ਦਿਖਾਨੇ ਜਦੋਂ ਪੁਲਿਸ ਨੇ ਸਾਰੇ ਖੁਲਾਸੇ ਕੀਤੇ ਤੁਸੀਂ ਜਾਣੋ ਤੇ ਸਮਝੋ ਪੁਲਿਸ ਨੇ ਕਿਵੇਂ ਖੁਲਾਸੇ ਕੀਤੇ ਜੀ 19th ਐਂਡ 20th ਇੱਕ ਰਾਤ ਪਹਿਲਾਂ ਦੀ ਦਰਮਿਆਨੀ ਰਾਤ ਨੂੰ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਮਰਡਰ ਹੋਇਆ ਹੈਗਾ ਆਰਿਆ ਨਾਮ ਦਾ ਮੁੰਡਾ ਹੈਗਾ ਜੋ ਕਿ ਗੜਸ਼ੰਕਰ ਥਾਣੇ ਦੇ ਏਰੀਆ ਵਿੱਚ ਰਾਹ ਜਾਂਦਾ ਹੈ ਜੀ ਆਪਣਾ ਸ਼ਾਹਪੁਰ ਘਟਾ ਪਿੰਡ ਹੈਗਾ ਉਹਦੇ ਨੇੜੇ ਇੱਕ ਮਰਡਰ ਹੋਇਆ ਜਦੋਂ ਸਾਡੀ ਪੁਲਿਸ ਪਾਰਟੀਆਂ ਜਿਹਨੂੰ ਕਿ ਸਾਡੀ ਟੀਮ ਲੀਡ ਕਰ ਰਹੀ ਸੀਗੇ ਇਥੇ ਸੁਪਰਵਾਈਜ਼ ਕਰ ਰਹੀ ਸੀਗੇ ਐਸਪੀ ਡੀ ਦੇ ਉਹਨਾਂ ਦੇ ਨਾਲ डीएसपी गर्शंकर ਤੇ ਉਹਨਾਂ ਦੀ ਟੀਮਸ ਤੁਰੰਤ ਐਕਸ਼ਨ ਦੇ ਵਿੱਚ ਆਈ ਤੇ ਕੱਲ ਸਾਰਾ ਦਿਨ ਇਹਨਾਂ ਨੇ ਮਿਹਨਤ ਕੀਤੀ ਐਂਡ ਇਹਨਾਂ ਨੂੰ ਸਫਲਤਾ ਮਿਲੀ ਕਿ 24 ਘੰਟੇ ਦੇ ਵਿੱਚ ਜੋ ਇੱਕ ਬਲਾਈਂਡ ਮਰਡਰ ਸੀਗਾ ਉਹਨੂੰ ਟ੍ਰੇਸ ਕਰ ਲਿਆ ਗਿਆ ਜੋ ਘਟਨਾਕ੍ਰਮ ਐਦਾਂ ਹੋਇਆ ਕਿ ਆਰਿਅਨ ਜੋ ਕਿ ਵਿਕਟਿਮ ਹੈਗਾ ਉਹਦੇ ਨਾਲ ਉਹਦਾ ਕਜ਼ਨ ਜਿਹਦਾ ਨਾਮ ਨਵੀਨ ਕੁਮਾਰ ਉਹਦਾ ਕਜ਼ਨ ਹੈਗਾ ਇਹ ਦੋਨੋਂ ਲੁਧਿਆਣੇ ਗਏ ਸੀਗੇ ਇੱਕ ਆਪਣੀ ਇੱਕ ਰੈਡੀमेड گارਮੈਂਟਸ ਦੀ ਸ਼ਾਪ ਕਰਦਾ ਇਹ ਸ਼ਾਪਿੰਗ ਕਰਨ ਉਹ ਸਮਾਨ ਲੈਣ ਵਾਸਤੇ ਲੁਧਿਆਣਾ ਲੈ ਕੇ ਗਿਆ ਉਹਨੂੰ ਤੇ ਨਾਲ ਜਦੋਂ ਵਾਪਸ ਆ ਰਹੇ ਸੀਗੇ ਤੇ ਇੱਕ ਸੁੰਸਾਨ ਰਸਤੇ ਦੇ ਵਿੱਚ ਸੁੰਸਾਨ ਥਾਂ ਤੇ ਰੁੱਕ ਕੇ ਤੇ ਇਹਨੇ ਜੋ ਵੈਪਨ ਜੋ ਇਹਨੇ ਪਹਿਲਾਂ ਹੀ ਪ੍ਰੋਕ્યોਰ ਕੀਤਾ ਹੋਇਆ ਸੀਗਾ 32 ਬੋਰ ਦਾ ਇਲੀਗਲ ਵੈਪਨ ਉਹਦੇ ਨਾਲ ਉਹਨੂੰ ਸ਼ਾਰਟ ਕਰਤਾ ਦੋ ਸ਼ਾਟਸ ਇੱਕ ਚੈਸ ਦੇ ਵਿੱਚ ਇੱਕ ਹੈਡ ਦੇ ਵਿੱਚ ਦੋ ਸ਼ਾਟਸ ਕੀਤੇ ਜਿਦੇ ਨਾਲ ਉਹਦੀ ਡੈਥ ਹੋ ਜੋ ਸਾਡੀ ਤਫ਼ਤੀਸ਼ ਦੇ ਵਿੱਚ ਆਇਆ ਹੈਗਾ ਇਹ ਘਟਨਾਕ੍ਰਮ ਦ ਮੋਟਿਵ ਬਿਹਾਈਂਡ ਦਿਸ ਇਹ ਹੈਗਾ ਕਿ ਜੋ ਇਹ ਮੁੰਡਾ ਸੀਗਾ ਜੋ ਇਹਦਾ ਕਜ਼ਨ ਆਰਿਅਨ ਇਹ ਨਵੀਨ ਦੇ ਨਾਲ ਪਿਛਲੇ 6 ਸਾਲ ਕਈ ਸਾਲਾਂ ਤੋਂ ਉਹਦੇ ਨਾਲ ਹੀ ਕੰਮ ਕਰਦਾ ਸੀਗਾ ਉਹਦੇ ਮੁਦੈਦ ਉਸ ਦੁਕਾਨ ਦੇ ਵਿੱਚ ਹੁਣ ਇਹ ਮੁੰਡਾ ਆਪਣੀ ਨਵੀਂ ਦੁਕਾਨ ਉਹਦੇ ਪੈਰਲਲ ਖੋਲਣ ਦੀ ਸੋਚ ਰਿਹਾ ਸੀਗਾ ਤਾਂ ਇਹਦੇ ਦੱਸਣ ਮੁਤਾਬਕ ਕਿ ਇਹ ਕੰਪੀਟੀਸ਼ਨ ਇਹਦਾ ਆ ਜਾਂਦਾ ਬਿਕੋਜ਼ ਜੋ ਕਸਟਮਰ ਬੇਸ ਸੀਗਾ ਉਹ ਵੀ ਇਹਨਾਂ ਦਾ ਸਿਮਿਲਰ ਸੀਗਾ ਤੇ ਇਸ ਕਾਰਨ ਵਸ਼ ਜੋ ਹਾਲ ਕੀ ਘੜੀ ਪਤਾ ਲੱਗ ਗਿਆ ਇਹਨੇ ਕੀਤਾ ਹੈਗਾ ਜੋ ਵੈਪਨ ਇਹ ਲੈ ਕੇ ਆਏ ਸੀਗਾ ਉਹ ਦੋ ਮੁੰਡੇ ਹੈਗੇ ਗੁਰਮੁਖਨ ਗੁਰਦੀਪ ਇਹਨਾਂ ਦੋਨਾਂ ਨੂੰ ਵੀ ਐਸੀ ਫੜ ਲਿਆ ਦੋਨੋਂ ਹੀ ਬ੍ਰਦਰਸ ਹੈ ਜੋ ਕਿ ਗੜਸ਼ੰਕਰ ਦੇ ਹੀ ਰਹਿਣ ਵਾਲੇ ਹਨ ਗੁਰਮੁਖ ਸਿੰਘ ਤੇ ਪਹਿਲਾਂ ਵੀ ਇਹ ਦੋ ਪਰਚੇ ਦਰਜ ਹੈ ਇੱਕ ਐਨਡੀਪੀਐਸ ਐਕਟ ਦਾ ਊਨਾ ਡਿਸਟ੍ਰਿਕਟ ਦੇ ਵਿੱਚ ਹੈਗਾ ਤੇ ਇੱਕ 304 ਦਾ ਪਰਚਾ ਗੜਸ਼ੰਕਰ ਦੇ ਵਿੱਚ ਹੈਗਾ ਤੇ ਇਹਨਾਂ ਤੋਂ ਦੋ ਗੱਡੀਆਂ ਵੀ ਐਸੀ ਜਿਹੜੀ ਕਿ ਇਹਨੇ ਘਟਨਾ ਕਰਮ ਦੇ ਵਿੱਚ ਯੂਜ਼ ਕੀਤੀ ਸੀ ਕਿ ਕ੍ਰਾਈਮ ਦੇ ਵਿੱਚ ਉਹ ਵੀ ਬਰਾਮਦ ਕਰਨੀ ਹੈ ਤੇ ਨਾਲ ਜੋ ਵੈਪਨ ਯੂਜ਼ ਕੀਤਾ ਸੀਗਾ ਬੱਤੀ ਬੋਰ ਦਾ ਕੰਟਰੀ ਮੇਡ ਇਲੀਗਲ ਵੈਪਨ ਉਹ ਤੇ ਇੱਕ ਲਾਈਵ ਕਾਰਟ੍ਰਿਜ ਹਨ ਇੱਕ ਯੂਜ਼ਡ ਕਾਰਟ੍ਰਿਜ ਉਹ ਦੋਨੋਂ ਬਰਾਮਦ ਕੀਤੇ ਗਏ ਇਹ ਪਹਿਲਾ ਵੀ ਇਨਵੋਲਵਮੈਂਟ ਕਿਸੇ ਕੇਸ ਜੀ ਨਹੀਂ ਹਾਲੇ ਤੱਕ ਜੋ ਨਵੀਨ ਹੈਗਾ ਤੇ ਉਹਦੇ ਨਾਲ ਜੋ ਗੁਰਦੀਪ ਹੈ ਇਹਨਾਂ ਦਾ ਕੋਈ ਕ੍ਰਿਮੀਨਲ ਐਂਟੀਸੀਡੈਂਟਸ ਨਹੀਂ ਪਤਾ ਲੱਗੇ ਬਟ ਜੋ ਗੁਰਮukh ਹੈਗਾ ਉਹਦੇ ਤੇ ਦੋ ਪਰਚੇ ਦਰਜ ਪਰਚੇ ਆ ਗਏ ਤੁਹਾਨੂੰ ਹਾਂਜੀ ਜਿੱਦਾਂ ਮੈਂ ਤੁਹਾਨੂੰ ਦੱਸਿਆ ਕਿ ਜੋ ਵਾਰਦਾਤ ਨੂੰ ਅੰਜਾਮ ਦੇਣ ਵਾਸਤੇ ਹਥਿਆਰ ਇਹਨੇ ਵਰਤਿਆ ਸੀਗਾ ਨਵੀਨ ਨੇ ਉਹ ਅਸੀਂ ਬਰਾਮਦ ਕਰਨਿਆ ਹੈਗਾ 32 ਬੋਰ ਦਾ ਇੱਕ ਕੰਟਰੀ ਮੇਡ ਵੈਪਨ ਹੈ ਇੱਕ ਗੱਡੀ ਵੀ ਸਰ ਰਿਕਵਰ ਕੀਤੀ ਹੈ ਹਾਂਜੀ ਦੋ ਗੱਡੀਆਂ ਇਹਦੇ ਵਿੱਚ ਰਿਕਵਰ ਕੀਤੀਆਂ ਇੱਕ ਐਟਿਓਸ ਤੇ ਇੱਕ ਸਵਿਫਟ ਗੱਡੀ ਜੋ ਕਿ ਇਹਨਾਂ ਨੇ ਵਾਰਦਾਤ ਦੇ ਵਿੱਚ ਯੂਜ਼ ਕੀਤੀ ਹੈ